ਮਿੱਤਰਾਂ ਦੇ ਪਿੰਡ ਦੀਆਂ ਰਾਹਾਂ ਨੇ ਬਚਾ ਲਿਆ, ਪਿਆਰ ਦਿੱਤੇ ਲਾਡਾਂ ਦੇ ਚਾਵਾਂ ਨੇ ਬਚਾ ਲਿਆ। ਰਾਹਾਂ ਵਿੱਚ ਬੈਠੀਆਂ ਜੋ ਪੁੱਤਰਾਂ ਦੀ ਉਡੀਕ ਲਈ, ਰਾਹਾਂ ਵਿੱਚ ਬੈਠੀਆਂ ਜੋ ਪੁੱਤਾਂ ਦੀ ਉਡੀਕ ਲਈ, ਐਸੀਆਂ ਕਰੋੜਾਂ ਲੱਖਾਂ ਮਾਵਾਂ ਨੇ ਬਚਾ ਲਿਆ। ਵੇਲਾ ਸਾਡਾ ਆ ਗਿਆ ਸੀ ਜੱਗ ਉੱਤੋਂ ਜਾਣ ਦਾ, ਪਰ ਮਾਨ ਮਰ ਜਾਣੇ ਨੂੰ ਦੁਆਵਾਂ ਨੇ ਬਚਾ ਲਿਆ। ਪਰ ਉਸ ਸੱਜਣ ਦਾ, ਉਸ ਕਲਾਕਾਰ ਦਾ, ਜਿਹੜਾ ਮੁੰਡਾ ਬਿਲਕੁਲ ਯੰਗ ਸੀ, ਆਪਣੀ ਯੰਗ ਏਜ ਦੇ ਵਿੱਚ, 35 ਕੀ ਹੁੰਦੀ ਹੈ, rajvir jawanda ਇਸ ਦੁਨੀਆ ਤੇ ਨਹੀਂ ਰਹੇ, ਮਗਰ ਉਹਦੇ ਗੀਤ ਸੰਗੀਤ ਸਾਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਪੰਜਾਬ ਦੀਆਂ ਫਿਜ਼ਾਵਾਂ ਵਿੱਚ, ਪੰਜਾਬ ਤੋਂ ਬਾਹਰ, ਜਿੱਥੇ ਹੱਦ ਸਰਹੱਦ ਦੀ ਖਤਮ ਹੁੰਦੀ ਹੈ ਉੱਥੇ ਅਨਹਦ ਸ਼ੁਰੂ ਹੁੰਦਾ ਹੈ, ਉਸ ਜਗ੍ਹਾ ਤੇ ਜਾ ਕੇ ਵੀ ਇਹ ਵੱਜਣੀਆਂ, ਇਹ ਆਵਾਜ਼ਾਂ ਗੂੰਜਦੀਆਂ ਰਹਿਣਗੀਆਂ। ਜਿਹੜੀਆਂ ਰਿਕਾਰਡ ਹੋ ਗਈਆਂ ਉਹ ਗੂੰਜਦੀਆਂ ਰਹਿਣ। ਰੱਬ ਆਪਣੇ ਤਰੀਕੇ ਨਾਲ ਆਪ ਰਿਕਾਰਡ ਕਰਦਾ।